ਕਿੱਸੇ, ਕਹਾਣੀਆਂ ਆਪਣੇ ਇੱਥੇ ਜੋ ਵਾਪਰਦੀਆਂ, ਉਹ ਕਮਾਲ ਹੁੰਦੀਆਂ ਨੇ, ਕਈ ਵਾਰ ਹੈਰਾਨ ਕਰ ਦਿੰਦੀਆਂ। ਤੇ ਸਵੇਰ ਦੀ ਇੱਕ ਖਬਰ ਜਿਹੜੀ ਛਾਈ ਹੋਈ ਹੈ ਪੰਜਾਬੀ ਮੀਡੀਆ ਦੇ ਵਿੱਚ, ਕਹਿ ਲਓ ਕਿ ਇਸ ਵੇਲੇ ਜਿਸ ਖਬਰ ਦੀ ਇੰਨੀ ਹਲਚਲ ਹੈ ਕਿ ਮੇਰੇ ਖਿਆਲ ਦੇ ਨਾਲ ਸ਼ਾਇਦ ਹੀ ਕੋਈ ਪੋਲੀਟੀਕਲ ਪਾਰਟੀ ਹੋਏਗੀ ਕਿ ਇਹਦੇ ਤੇ ਕੋਈ ਕਮੈਂਟ ਜਿਹਦਾ ਨਾ ਆਇਆ ਹੋਵੇ। ਤੇ ਦੂਜੀ ਚੀਜ਼ ਕਿ ਅਕਸਰ ਆਪਾਂ ਦੇਖਦੇ ਹਾਂ ਕਿ ਮਾਨ ਸਾਹਿਬ ਛੇਤੀ ਕੀਤਿਆਂ ਰਿਐਕਟ ਨਹੀਂ ਕਰਦੇ, ਛੇਤੀ ਕੀਤਿਆਂ ਆਲੋਚਨਾਤਮਕ ਚੀਜ਼ਾਂ ਦਾ ਜਵਾਬ ਨਹੀਂ ਦਿੰਦੇ। ਅੱਜ ਉਹਨਾਂ ਨੂੰ ਵੀ ਬੋਲਣਾ ਪਿਆ। ਬੋਲਿਆ ਨਹੀਂ, ਉਹ ਮਰਜ਼ੀ ਉਹਦੀ, ਸਾਡਾ ਬੁਲਾਉਣਾ ਬਣਦਾ ਸੀਗਾ। ਤਾਂ ਖੈਰ, ਮਾਨ ਸਾਹਿਬ ਨੂੰ ਵੀ ਕਹਿਣਾ ਪਿਆ। ਉਹਨਾਂ ਨੇ ਕੀ ਕਿਹਾ, ਉਹ ਆਪਾਂ ਬਾਅਦ ਦੇ ਵਿੱਚ ਆਉਂਦੇ ਆ। ਦਰਅਸਲ ਕੀ ਹੈ ਕਿ ਸਰਕਾਰ ਦੀ ਖੂਬ ਫਜ਼ੀਹਤ ਹੋ ਰਹੀ ਹੈ, ਖੂਬ ਲਾਹਨਤ ਪੈ ਰਹੀ ਹੈ ਸੋਸ਼ਲ ਮੀਡੀਆ ਤੇ। ਜੇ ਤੁਸੀਂ ਦੇਖੋਗੇ ਕਿ ਬਈ ਐਸਾ ਮਾਹੌਲ, ਐਸਾ ਮਾਹੌਲ ਕਿ ਜੋ ਮੰਤਰਾਲਾ ਐਗਜ਼ਿਸਟ ਹੀ ਨਹੀਂ ਕਰਦਾ, ਯਾਨੀ ਜਿਸ ਦੀ ਕੋਈ ਹੋਂਦ ਹੀ ਨਹੀਂ ਹੈ ਬਈ, ਉਹ ਮੰਤਰਾਲਾ 20 ਮਹੀਨੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਸੰਭਾਲਦੇ ਰਹੇ, ਜਿਹੜਾ ਹੈ ਹੀ ਨਹੀਂ, ਮਤਲਬ ਕਿ ਜਿਹੜਾ ਹਵਾ 'ਚ ਹੈ। ਮਸਲਨ ਕਿ ਮੁੰਡਾ ਜੰਮਿਆ ਹੀ ਨਹੀਂ ਹੈ ਤੇ ਉਹਦਾ ਨਾਂ ਨੂੰ ਮਤਲਬ ਕਿ ਰੱਖ ਦਿੱਤਾ ਜਾਵੇ ਤੇ ਉਹਦੀ ਸਕੂਲ 'ਚ ਐਡਮਿਸ਼ਨ ਕਰਾਉਣ ਕੋਈ ਚਲਾ ਜਾਵੇ ਕਿ ਸਾਡਾ ਕਾਕਾ ਇੱਥੇ ਲਾ ਲਓ, ਤੇ ਉਹ ਕਹਿਣਗੇ ਕਿ ਕਿੱਥੇ ਹੈ ਜਵਾਕ, ਕਿੱਥੇ ਆ? ਇਹੀ ਪੁੱਛਣਗੇ ਨਾ, ਇਹੀ ਪੁੱਛਣਗੇ ਕਿ ਜਵਾਕ ਕਿੱਥੇ? ਨਹੀਂ ਜੀ, ਜਵਾਕ ਹਾਲੇ ਆਉਣਾ ਹੈ ਜੀ। ਤਾਂ ਕਹਿਣ ਦਾ ਮਤਲਬ ਆਹ ਹਾਲਤ ਹੈ ਸਾਡੇ ਸਿਸਟਮ ਦੀ ਯਾਰ। ਮੈਂ ਤਾਂ ਹੈਰਾਨ ਰਹਿ ਗਿਆ, ਮੈਂ ਤਾਂ ਦੰਗ ਰਹਿ ਗਿਆ। ਅਸਲ ਦੇ ਵਿੱਚ ਇਹ ਕਹਾਣੀ ਕੀ ਹੈ, ਮੈਂ ਅੱਜ ਤੁਹਾਨੂੰ ਇਹਦੀ ਹੁਣ ਕਹਾਣੀ ਸੁਣਾਉਣਾ ਕਿ ਅਸਲ 'ਚ ਹੁਣ ਦੇਖੋ ਮਾਨ ਸਾਹਿਬ ਨੇ ਕੀ ਕਿਹਾ। ਮਾਨ ਸਾਹਿਬ ਦੇ ਸਾਹਮਣੇ ਬੈਠੇ, ਚਲੋ ਮੈਂ ਕਿਸੇ ਨੂੰ ਇਹ ਨਹੀਂ ਕਹਿੰਦਾ ਕਿ ਉਹ ਬੰਦੇ ਆਪਦਾ ਕੈਲੀਬਰ ਨਹੀਂ ਰੱਖਦੇ ਜਾਂ ਜ਼ਰੂਰਤ ਨਹੀਂ ਰੱਖਦੇ, ਕਈ ਵਾਰ ਨਹੀਂ ਚੀਜ਼ ਔੜਦੀ। ਭਗਵੰਤ ਮਾਨ ਇੱਕ ਅਜਿਹਾ ਨੇਤਾ ਬਣ ਚੁੱਕਾ ਹੈ, ਮਾਫ ਕਰਨਾ, ਬਣ ਚੁੱਕੇ ਆ ਕਿ ਬਈ ਜਿਹੜੇ ਨਾ ਟਰਕਾਉਣ ਚ ਮਾਹਰ ਹੈ। ਬਸ ਟਰਕਾਉਣ ਦੀ ਇੱਕ ਵਾਰੀ ਇਹ ਕੋਸ਼ਿਸ਼ ਕਰਦੇ ਆ, ਜੇ ਬੰਦਾ ਉੱਥੋਂ ਥਿੜਕੇ ਨਾ, ਸਿਰਫ ਇਹਨਾਂ ਨੂੰ ਇੱਕ ਕਾਊਂਟਰ ਕਰ ਦੇਵੇ, ਨਾਲ ਦੀ ਨਾਲ ਇਹਨਾਂ ਦਾ ਪਸੀਨਾ ਇੱਥੋਂ ਚੋਣਾ ਸਟਾਰਟ ਹੋ ਜਾਂਦਾ। ਮੈਂ ਬਹੁਤ ਬਰੀਕੀ ਨਾਲ ਜਾਣਦਾ ਮਾਨ ਸਾਹਿਬ ਨੂੰ, ਬਹੁਤ ਬਰੀਕੀ ਨਾਲ। ਤਾਂ ਅੱਜ ਜਦੋਂ ਪੱਤਰਕਾਰ ਨੇ ਪੁੱਛਿਆ ਤਾਂ ਇਹਨਾਂ ਨੇ ਬੜੀ ਚਲਾਕੀ ਦੇ ਨਾਲ ਉਸ ਨੂੰ ਟਾਲ ਦਿੱਤਾ। ਕਹਿੰਦੇ ਜੀ ਅਸੀਂ ਬਸ ਮਤਲਬ ਕਿ ਉਹਦਾ ਨਾਂ ਹੀ ਬਦਲਿਆ ਜੀ, ਨਾਂ ਹੀ ਬਦਲਿਆ, ਬਸ ਇੰਨਾ ਕਹਿ ਕੇ ਡਿਪਾਰਟਮੈਂਟ ਹੈਗਾ ਜੀ, ਡਿਪਾਰਟਮੈਂਟ ਹੈਗਾ। ਨਹੀਂ ਸਰ, ਹੋਇਆ ਕੀ ਹੈ, ਹੁਣ ਮੈਂ ਤੁਹਾਨੂੰ ਐਕਚੁਅਲ ਚ ਕਹਾਣੀ ਸੁਣਾਉਣਾ।
ਇੱਕ ਮੰਤਰਾਲਾ ਸੀ, ਐਗਜ਼ਿਸਟ ਕਰਦਾ ਸੀ, ਉਹਦਾ ਨਾਂ ਸੀ ਐਡਮਿਨਿਸਟ੍ਰੇਟਿਵ ਰਿਫਾਰਮਸ ਮਿਨਿਸਟਰੀ। ਸੁਣੀ ਚੱਲਿਓ, ਹੁਣ ਮੈਂ ਦੁਬਾਰਾ ਰਿਪੀਟ ਕਰ ਦਿੰਦਾ, ਐਡਮਿਨਿਸਟ੍ਰੇਟਿਵ ਰਿਫਾਰਮਸ ਮਿਨਿਸਟਰੀ। ਇਹਦਾ ਮਤਲਬ ਕਿ ਕੰਮ ਉਦੋਂ ਖਤਮ ਹੋ ਗਿਆ। ਐਕਚੁਅਲ ਚ ਕੀ ਹੈ ਕਿ ਜਦੋਂ ਕੰਪਿਊਟਰ ਲਾਂਚ ਹੋ ਗਏ, ਠੀਕ ਹੈ ਜੀ, ਤਾਂ ਇਹਦੀ ਜਗ੍ਹਾ ਲੈ ਲਈ ਸੀ ਗਵਰਨੈਂਸ ਰਿਫਾਰਮਸ ਡਿਪਾਰਟਮੈਂਟ ਨੇ, ਠੀਕ ਹੈ ਜੀ। ਮਤਲਬ ਕਿ ਪਹਿਲਾਂ ਐਡਮਿਨਿਸਟ੍ਰੇਟਿਵ ਰਿਫਾਰਮਸ ਮਿਨਿਸਟਰੀ ਜਿਹੜੀ ਸੀਗੀ, ਬਾਅਦ ਦੇ ਵਿੱਚ ਬਣ ਗਈ ਗਵਰਨੈਂਸ ਰਿਫਾਰਮਸ ਮਿਨਿਸਟਰੀ, ਠੀਕ ਹੈ ਜੀ। ਹੁਣ ਜਦੋਂ ਇਹ ਬਣ ਗਈ ਤਾਂ ਇਹਦਾ ਕੰਮ ਕੀ ਹੁੰਦਾ? ਹੁਣ ਕੰਮ ਵੀ ਤੁਹਾਨੂੰ ਦੱਸ ਦਿੰਦਾ ਇਸ ਮਿਨਿਸਟਰੀ ਦਾ ਕੀ ਆ। ਜਿੱਦਾਂ ਕੰਪਿਊਟਰ ਖਰੀਦਣੇ ਆ, ਸੌਫਟਵੇਅਰ ਲੈ ਕੇ ਦੇਣੇ ਆ ਜਾਂ ਇਸ ਤਰ੍ਹਾਂ ਦੀਆਂ ਸਹੂਲਤਾਂ ਪ੍ਰਦਾਨ ਕਰਨੀਆਂ, ਐਕਚੁਅਲ 'ਚ ਇਹਨਾਂ ਦਾ ਕੰਮ ਇਹ ਹੁੰਦਾ। ਯਾਨੀ ਜਦੋਂ ਕੰਪਿਊਟਰ ਯੁੱਗ ਦੀ ਸ਼ੁਰੂਆਤ ਹੋਈ ਤਾਂ ਇਹ ਆਪਣੀ ਜਿਹੜੀ ਕਹਿ ਲਓ ਕਿ ਜਿਹਨੂੰ ਬੋਲਦੇ ਨਾ ਆਪਾਂ ਪ੍ਰਸੰਗ, ਵੀ ਕੋਈ ਚੀਜ਼ ਜਿਹੜੀ ਹੈ ਉਹ ਗੈਰ ਪ੍ਰਸੰਗਕ ਹੋ ਗਈ ਆ, ਇਹਦੀ ਪ੍ਰਸੰਗਕਤਾ ਜਿਹੜੀ ਸੀ ਉਹ ਖਤਮ ਹੋ ਗਈ। ਪ੍ਰਸੰਗਤਾ ਜਦੋਂ ਖਤਮ ਹੋ ਜਾਂਦੀ ਕਿਸੇ ਚੀਜ਼ ਦੀ ਤਾਂ ਫਿਰ ਉਹਨੂੰ ਖਤਮ ਕਰ ਦੇਣਾ ਚਾਹੀਦਾ। ਕਮਾਲ ਦੀ ਗੱਲ ਇਹ ਹੈ ਕਿ ਜੋ ਚੀਜ਼ ਗੈਰ ਪ੍ਰਸੰਗਕ ਹੋ ਗਈ ਤਾਂ ਇਹ ਮਿਨਿਸਟਰੀ ਸ਼ਾਇਦ ਮੀਤ ਹੇਅਰ ਕੋਲ ਵੀ ਗਈ। ਮੀਤ ਹੇਅਰ ਹੋਰਾਂ ਨੇ, ਜਿੰਨਾ ਕੁ ਮੈਨੂੰ ਯਾਦ ਹੈ ਕਿ ਮੀਤ ਹੇਅਰ ਹੋਰਾਂ ਨੇ ਉਸ ਵੇਲੇ ਕਿਹਾ ਵੀ ਕਿ ਜਾਂ ਤਾਂ ਬਈ ਇਹਦਾ ਹੱਲ ਕਰੋ, ਵੀ ਇੱਕ ਪਾਸੇ ਤੁਸੀਂ ਕੁਝ ਦਈ ਜਾਂਦੇ ਹੋ, ਦੂਜੇ ਪਾਸੇ ਕੁਝ ਦਈ ਜਾਂਦੇ ਹੋ, ਜਿਹਦਾ ਕੋਈ ਹੱਲ ਹੈ ਹੀ ਨਹੀਂ ਹੈ। ਤਾਂ ਦੱਸਦੇ ਉਦੋਂ ਪਹਿਲਾਂ ਸ਼ਾਇਦ ਇਹ ਮਿਨਿਸਟਰੀ ਕੁਝ, ਯਾਨੀ ਇਹ ਦੋ ਬਣ ਗਏ ਕੰਮ, ਇਹਨਾਂ ਨੇ ਉਹਦਾ ਭੋਗ ਪਾਇਆ ਨਹੀਂ ਪੂਰੇ ਤਰ੍ਹਾਂ, ਉਹ ਵੀ ਚੱਲੀ ਗਿਆ ਕੰਮ, ਅਲਾਟਮੈਂਟ ਹੁੰਦੀ ਰਹੀ ਉਹਦੀ ਵੀ ਮੰਤਰਾਲੇ ਦੀ, ਤੇ ਇਧਰੋਂ ਦੂਸਰਾ ਨਵਾਂ ਜਿਹੜਾ ਉਹਦਾ ਵੀ ਕੰਮ ਚੱਲਦਾ ਰਿਹਾ। ਤਾਂ ਇਹ ਦੋਵੇਂ ਅਨਮੋਲ ਗਗਨ ਮਾਨ ਅਤੇ ਮੀਤ ਹੇਅਰ ਦੇ ਦਰਮਿਆਨ ਵੀ ਵੰਡੇ ਗਏ। ਉਦੋਂ ਦੱਸਦੇ ਆ ਕਿ ਮੀਤ ਹੇਅਰ ਨੇ ਕਿਹਾ ਕਿ ਜਾਂ ਤਾਂ ਇਹ ਵੀ ਚੱਕ ਕੇ ਤੇ ਉਧਰ ਫੜਾਓ ਜਾਂ ਉਹ ਵੀ ਚੱਕ ਕੇ ਇੱਧਰ ਲਿਆਓ, ਪਰ ਇਹਨਾਂ ਨੇ ਗੱਲ ਗੌਲੀ ਨਹੀਂ ਹੈ। ਹੁਣ ਤੁਸੀਂ ਇਹ ਦੇਖੋ ਕਿ ਬਈ ਇਹਦੇ ਵਿੱਚ 20 ਮਹੀਨੇ ਲੱਗ ਗਏ, ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ। ਇਹ ਤੇ ਹੁਣ ਰੌਲਾ ਪਿਆ ਨਾ, ਇਹ ਤੇ ਹੁਣ ਰੌਲਾ ਪਿਆ ਜਦੋਂ ਆ ਉਠਕ ਬੈਠਕ ਹੋਈ ਆ। ਹੁਣ ਇਹ ਸੋਚਣ ਵਿਚਾਰਨ ਦਾ ਵਿਸ਼ਾ ਹੈ ਕਿ ਜਿਸ ਦਾ ਕੋਈ ਚਪੜਾਸੀ ਤੱਕ ਨਹੀਂ ਹੈ, ਜਿਸ ਦਾ ਕੋਈ ਸਟਾਫ ਨਹੀਂ ਹੈ, ਜਿਸ ਦਾ ਕੋਈ ਦਫ਼ਤਰ ਨਹੀਂ ਹੈ, ਜਿਸ ਦੀ ਕੋਈ ਫਾਈਲ ਨਹੀਂ ਆ ਰਹੀ, ਜਿਸ ਦਾ ਕੋਈ ਕੰਮ ਹੀ ਨਹੀਂ, ਤੇ ਉਹ ਮਿਨਿਸਟਰ ਦੇ ਨਾਲ ਉਹਦੀ ਪੂਛ ਲੱਗੀ ਹੋਈ ਹੈ। ਕਮਾਲ ਦੀ ਗੱਲ ਹੈ। ਤੇ ਉਸ ਨੂੰ ਪਛਾਣਨ ਲਈ, ਉਸ ਦੀ ਨਿਸ਼ਾਨਦੇਹੀ ਕਰਨ ਵਾਸਤੇ ਵੀ ਮਹੀਨੇ ਲੱਗ ਗਏ। ਹੁਣ ਜਦੋਂ ਰੌਲਾ ਪੈ ਗਿਆ ਤਾਂ ਗੱਲ ਨੂੰ ਗੋਲਮੋਲ ਕੀਤਾ ਜਾ ਰਿਹਾ ਹੈ। ਤਾਂ ਮਤਲਬ ਇਹ ਆ ਕਿ ਇਹ ਹੁਣ ਦੇਖਣ ਵਾਲੀ ਗੱਲ ਹੈ ਕਿ ਕੀ ਕੋਈ ਸੈਕਟਰੀ ਸੁਕਟਰੀ ਵੀ ਇਹਦੇ ਵਿੱਚ ਚੱਲੀ ਜਾਂਦਾ ਸੀਗਾ? ਮਤਲਬ ਇਹ ਨਾ ਨਾ ਹੋਵੇ ਕਿ ਕਾਗਜ਼ਾਂ ਦੇ ਵਿੱਚ ਕੁਝ ਬੰਦੇ ਵੀ ਨਾਲ ਚੱਲੀ ਜਾਂਦੇ ਹੋਣ, ਮੰਤਰੀ ਤੇ ਚੱਲੀ ਜਾ ਰਿਹਾ ਸੀ। ਤਾਂ ਕਿੰਨੀ ਹਾਸੋਹੀਣੀ ਸਥਿਤੀ ਹੈ ਸਾਡੇ ਇਸ ਵੇਲੇ ਨਿਜ਼ਾਮ ਦੀ। ਔਰ ਮਾਨ ਸਾਹਿਬ ਅਕਸਰ ਕਹਿੰਦੇ ਹੁੰਦੇ ਆ ਕਿ ਇਹ ਕਹਿੰਦੇ ਜੀ ਇਹ ਗੈਰ ਤਜਰਬੇਕਾਰ ਆ, ਕਿ ਹੁਣ ਬਈ ਮੈਂ ਆ ਜਿਹੜਾ, ਮੈਨੂੰ ਇਹਨਾਂ ਤੋਂ ਬਿਹਤਰ ਕੰਮ ਕਰਨਾ ਆਉਂਦਾ। ਅਰੇ ਸਰ, ਮੈਂ ਤੇ ਅੱਜ ਵੀ ਉਹ ਪੰਜਾਬੀ ਦੀ ਕਹਾਵਤ ਜਿਹੜੀ ਆ ਨਾ, ਉਹ ਵਰਤੀ ਸੀਗੀ। ਤਾਂ ਗੱਲ ਇਹ ਆ ਕਿ ਬਈ ਤੁਸੀਂ ਜੋ ਕਰ ਰਹੇ ਹੋ, ਉਹ ਤਾਂ ਬਿਲਕੁਲ ਹੀ ਤੁਸੀਂ ਮਤਲਬ ਇਦਾਂ ਇਸ ਪੱਧਰ ਤੇ ਆ ਗਏ ਹੋ ਕਿ ਇਹ ਚੀਜ਼ ਆ ਕਿ ਤੁਹਾਨੂੰ ਆਪਣੀ ਗਵਰਨੈਂਸ ਬਾਰੇ ਯਾਰ ਥੋੜਾ ਸੀਰੀਅਸਲੀ ਹੋ ਕੇ ਸੋਚਣ ਦੀ ਤੇ ਜ਼ਰੂਰਤ ਹੈ ਨਾ, ਕਿ ਤੁਸੀਂ ਇਹ ਸਭ ਕੁਝ ਜਿਹੜਾ ਹੈ ਉਹ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਕਿੰਨੀ ਸ਼ਰਮਨਾਕ ਪਰਿਸਥਿਤੀ ਹੈ। ਮੈਂ ਹੁਣੇ ਇਹਦਾ ਕਹਿ ਲਓ ਕਿ ਖੁਲਾਸਾ ਵੀ ਕੀਤਾ ਔਰ ਬਾਕਾਇਦਾ ਮੈਂ ਮਤਲਬ ਜਿਹੜਾ ਸਕੁਐਡ ਹੈ ਸਾਡਾ ਪੰਜਾਬ ਦਾ, ਉਹਦੀ ਲਾਈਨਅਪ ਜਿਹੜੀ ਆ ਉਹ ਵੀ ਪਾਈ ਆ। ਲਾਈਵ ਰੁਕ ਰਿਹਾ ਕਹਿੰਦੇ ਕਿ ਦੇਖੋ, ਇੱਥੇ ਥੋੜੀ ਨੈਟਵਰਕ ਦੀ ਪ੍ਰੋਬਲਮ ਹੈ, ਮੈਂ ਘਰ ਤੋਂ ਬਾਹਰ ਹਾਂ ਜੀ, ਠੀਕ ਹੈ ਨਾ ਜੀ। ਇਹ ਹੈ ਆਪਣਾ ਸਟੂਡੀਓ ਹੀ, ਇਹ ਤਾਂ ਬਾਹਰਲਾ ਹਿੱਸਾ ਹੈ ਤੇ ਮੈਂ ਅੱਜ ਬੈਠ ਅੰਦਰ ਗਿਆ, ਥੋੜਾ ਦੂਰ ਹੈ ਵਾਈਫਾਈ ਕਨੈਕਸ਼ਨ। ਜੇ ਨਾ ਹੋਇਆ ਚੱਕ ਕੇ ਐ ਲਾਈਵ 'ਚ ਹੀ ਆਪਾਂ ਉਧਰ ਨੂੰ ਤੁਰ ਪਾਵਾਂਗੇ, ਕੋਈ ਗੱਲ ਨਹੀਂ ਹੈ, ਕਰ ਦਿਆਂਗੇ ਸੈਟਅਪ, ਕੋਈ ਨਾ, ਦੇਖ ਲਓ ਤੁਸੀਂ। ਹਾਂਜੀ, ਤਾਂ ਮੈਂ ਉਹ ਮਤਲਬ ਕਿ ਆਪਦੀ ਵਾਲ ਤੇ ਵੀ ਪਾਈ ਆ, ਪਰਸਨਲ ਪੇਜ ਤੇ, ਕਿ ਕਬੱਡੀ ਦੀ ਜਿਹੜੀ ਸੀਨੀਅਰ ਚੈਂਪੀਅਨਸ਼ਿਪ ਚੱਲ ਰਹੀ ਆ ਕਟਕ ਦੇ, ਹਰਿਆਣੇ ਦੇ ਸ਼ਾਮਲ ਕਰ ਲਏ ਗਏ। ਮੈਂ ਇੰਨਾ ਹੈਰਾਨ ਹਾਂ ਇਸ ਗੱਲ ਤੋਂ। ਤੁਸੀਂ ਦੱਸੋ ਜੇ ਆਖਿਆ, ਮੈਂ ਕਿਹਾ ਕਿ ਇੱਧਰ ਧੁੱਪ ਆ ਤੇ ਅੰਦਰ ਆ ਜਾਈਏ, ਇੰਟਰਨੈਟ ਦੇ ਨੇੜੇ ਹੋ ਜਾਂਦਾ ਜੀ ਗੁਰਲਾਲ ਬਾਈ ਜੀ।